ਆਹ ਹਾਲ ਹੋਇਆ ਪਿਆ ਟ੍ਰੈਫਿਕ ਦਾ। ਇਹ ਪੁਲ ਦਾ ਰਸਤਾ ਕੁਝ ਜਿਹੜਾ ਆ ਖੋਲ੍ਹਿਆ, ਵੈਸੇ ਖੋਲ੍ਹਣ ਦੇ ਕਾਰਨ ਕਰਕੇ ਵੀ ਇੰਨੀ ਭੀੜ, ਉਹ ਫਿਰ ਬੰਦ ਵੀ ਆ ਤੇ ਖੋਲ੍ਹਿਆ ਵੀ। ਇੱਕ ਪਾਸਾ ਇੱਕ ਸਾਈਡ ਖੁੱਲ੍ਹੀ ਹੈਗਾ ਵਾ, ਇੱਕ ਸਾਈਡ ਬੰਦ ਆ। ਸੋ ਬਹੁਤ ਜ਼ਿਆਦਾ ਮੁਸ਼ਕਿਲ ਹੋ ਰਹੀ ਆ ਲੰਘਣ ਦੀ ਰਾਹ 'ਚ। ਇਹਦੇ ਉੱਤੇ ਮੈਂ ਪ੍ਰਸ਼ਾਸਨ ਨੂੰ ਕਹਾਂ, ਇਹਦੇ ਵੱਲ ਸਪੈਸ਼ਲ ਧਿਆਨ ਦੇ ਕੇ ਤੇ ਇਹਦੇ 'ਤੇ ਜਲਦੀ ਪ੍ਰਬੰਧ ਜਿਹੜਾ ਵਾ ਉਹ ਟ੍ਰੈਫਿਕ ਦਾ ਜਿਹੜਾ ਮੁਸ਼ਕਲਾਂ ਵਾਲੇ ਹੱਲ ਕੀਤੇ ਜਾਣ। ਇਹ ਜਿਹੜੀ ਗਲਤ ਪਾਸੋਂ ਗੱਡੀਆਂ ਆਉਂਦੀਆਂ, ਇਹਨਾਂ 'ਤੇ ਜਿਹੜੇ ਵਾ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ ਹੈ। ਉਹ ਇਹਦੇ ਨਾਲ ਨਾਲ ਹੀ ਜਿਹੜੀਆਂ ਰੇਹੜੀਆਂ ਰੋਡ ਦੇ ਉੱਤੇ ਲੱਗੀਆਂ ਨੇ, ਉਹਨਾਂ ਕਾਰਨ ਕਰਕੇ ਵੀ ਸਾਰਾ ਹੀ ਜਿੰਨਾ ਟ੍ਰੈਫਿਕ ਜਮ੍ਹਾਂ ਹੁੰਦਾ, ਜੋ ਰੁਕਦਾ ਆ, ਸਾਰਾ ਹੀ ਉਹਦੇ ਕਰਕੇ ਰੁਕਦਾ।